ਸਟੇਸ਼ਨ ਸਾਰਾ ਖਾਲੀ ਪਿਆ ਆ, ਪਹਾੜੀ ਤੇ ਹੁੰਦਾ ਗੈਸ ਸਟੇਸ਼ਨ ਸਾਰਾ ਆ। ਤਿੰਨ ਸੌ ਪੈਂਹਠ ਦਿਨ, ਕਿਉਂਕਿ ਇੱਥੇ ਸਨੋ ਪੈਂਦੀ ਆ ਸਿਆਲਾਂ ਦੇ ਵਿੱਚ, ਇੱਥੇ ਵੈਦਰ ਠੰਡਾ ਹੀ ਹੁੰਦਾ ਆ। ਪੰਪ ਸਾਰੇ ਖਾਲੀ ਪਏ ਆ। ਆਪਾਂ ਤਾਂ ਰਾਤੀ ਰਿਜ਼ਰਵ ਪਾਰਕਿੰਗ ਚ ਲਾ ਲਿਆ ਸੀ, ਗਿਆਰਾਂ ਕੁ ਵਜੇ ਪਹੁੰਚੇ ਸੀ। ਆ ਮਾਹੌਲ ਪੂਰਾ, ਆਲੇ ਦੁਆਲੇ ਸਾਰੀ ਪਹਾੜੀ ਆ ਤੇ ਧਰਤੀ ਤੋਂ ਵੀ ਜ਼ਿਆਦਾ ਕਾਫੀ ਉੱਚਾ ਆ, ਪਹਾੜੀ ਤੇ ਆ। ਠੰਡਾ ਹੀ ਹੁੰਦਾ ਵੈਦਰ ਇੱਥੇ ਜਦੋਂ ਵੀ ਆਓ। ਆਪਣਾ ਲੱਗਾ ਟਰੱਕ ਉਹ ਜੀ। ਹੁਣ ਬਣਾਵਾਂਗੇ ਕੌਫੀ ਸਮੋਲ ਕੱਪ ਪਾਇਲਟ ਦੀ, ਤੇ ਸ਼ਾਵਰ ਸ਼ੂਵਰ ਲਿਆ ਆਪਾਂ ਲੈ। ਆ ਮਸ਼ੀਨ ਆ, ਆਹ ਵਾਲੀ ਕੌਫੀ ਪੀਵਾਂਗੇ, ਕੱਢਾਂਗੇ ਸਮੋਲ ਬਲੈਕ ਕੌਫੀ। ਕਿੰਨੀਆਂ ਹੀ ਆ ਕੌਫੀਆਂ ਤਾਂ, ਕੋਲੰਬੀਆ ਆ, ਪਾਇਲਟ ਵਾਲੀ ਵਧੀਆ ਰਹਿੰਦੀ ਆ, ਮੀਡੀਅਮ ਆ ਰੋਸਟ। ਇੱਧਰ ਦੂਜੀਆਂ ਵੀ ਹੁੰਦੀਆਂ ਆ, ਇਹ ਵੀ ਇਹਨਾਂ ਨੇ ਸਵੇਰੇ ਸਵੇਰੇ ਹੁਣ ਬਣਾਈਆਂ ਹੀ ਹੋਣੀਆਂ ਆ। ਆਹ ਨਿਕਲਦੀ ਫਰੈਸ਼, ਪਹਿਲੀ ਵਾਰ ਚ ਹੀ ਕੱਢਦੀ ਆ, ਦੂਜੀ ਵਾਰ ਜੋ ਮੰਨ ਲਓ ਫਿਰ ਪਾਣੀ ਕੱਢ ਦਿੰਦੀ ਆ। ਪਹਿਲਾਂ ਹੀ ਆ ਤਾਂ ਡ੍ਰਿਪ ਜਾਂਦਾ ਆ ਬਲੈਕ ਦਾ, ਫਿਰ ਸਾਰਾ ਪਾਣੀ ਹੁੰਦਾ। ਇਹਨੂੰ ਦੋ ਕੁ ਵਾਰੀ ਕਰ ਲਵੇ ਫਿਰ ਕੌਫੀ ਬਣਦੀ ਐ ਐਨ ਵਧੀਆ ਵਾਲੀ। ਕੌਫੀ ਬਣ ਜਾਣੀ ਆ। ਚੱਕ ਕੇ ਆਪਣਾ ਟਰੱਕ ਸਟਾਰਟ ਮੈਂ ਕਰਿਆ ਸੀ ਤੇ ਫਿਰ ਜਾ ਕੇ ਚੱਕਾਂਗੇ। ਕਿੱਦਾਂ ਕੀ ਹਾਲ ਚਾਲ ਨੇ ਸਾਰਿਆਂ ਦੇ, ਹੋਰ ਸਾਰੇ ਠੀਕ ਠਾਕ ਹੋ? ਸਵਾਗਤ ਆ ਤੁਹਾਡਾ ਨਵੇਂ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਣੇ ਸਬਸਕ੍ਰਾਈਬਰ ਚਾਰ ਸੌ ਤੋਂ ਉੱਤੇ ਟੱਪ ਗਏ ਆ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਥੇ ਆਪਾਂ ਤੇ ਐਚ ਪੀ ਰੁਕੇ ਹਾਂ ਫਲਾਈਂਗ ਜੇ ਤੇ, ਨਹਾ ਧੋ ਕੇ ਆਪਾਂ ਆ ਗਏ ਆ। ਟਰੱਕ ਕਰ ਲਿਆ ਆਪਾਂ ਰੈਡੀ ਸ਼ੈਡੀ, ਬਿਸਤਰਾ ਲਿਆ ਵਿਛਾ, ਤੇ ਟਾਇਰ ਟੱਪਾ ਕਰਾਂਗੇ ਚੈੱਕ, ਫਿਰ ਇੱਥੋਂ ਨਿਕਲਾਂਗੇ। ਦਸ ਘੰਟੇ ਹੋ ਗਏ ਆ ਪੂਰੇ। ਇੰਜਣ ਆਇਲ ਕੱਲ ਕਰ ਲਿਆ ਸੀ ਚੈੱਕ, ਕਿਉਂਕਿ ਸਰਵਿਸ ਇਹਦੀ ਹੁਣੀ ਕਰਾਈ ਆ। ਟਾਇਰਾਂ 'ਚ ਸਾਰਾ ਓਕੇ ਰਿਪੋਰਟਾਂ ਹੀ ਆ। ਸਟਾਰਟ ਮੈਂ ਕਰ ਗਿਆ ਸੀ ਟਰੱਕ ਨੂੰ, ਕਿਉਂਕਿ ਮੈਂ ਕਿਹਾ ਇੱਥੇ ਥੋੜੀ ਜਿਹੀ ਠੰਡ ਆ, ਆਉਂਦੇ ਨੂੰ ਪੰਦਰਾਂ ਵੀਹ ਮਿੰਟ ਲੱਗਿਆ, ਗਰਮ ਗੁਰਮ ਹੋ ਜਾਊਗਾ ਚੰਗੀ ਤਰ੍ਹਾਂ।
ਪੰਪ ਹਲੇ ਜ਼ਿਆਦਾ ਬਿਜ਼ੀ ਨਹੀਂ ਹੈਗੇ। ਟਾਇਰ ਤਾਂ ਓਕੇ ਰਿਪੋਰਟਾਂ ਹੀ ਆ, ਸਾਰਾ ਕੁਛ। ਪੱਟੀਆਂ ਫਸ ਜਾਂਦੀਆਂ, ਉਹਨੂੰ ਕੱਢ ਦਵੇ ਤਾਂ ਵਧੀਆ ਆ, ਟਾਇਰ ਸਹੀ ਰਹਿੰਦੇ ਆ। ਹੁਣ ਕਈ ਥਾਂ ਕੱਚੀ ਥਾਂ ਹੁੰਦੀ ਆ, ਲਾਉਣਾ ਪੈਂਦਾ ਆ। ਟਾਇਰ ਸਾਰਾ ਓਕੇ ਆ। ਜਿਨ੍ਹਾਂ ਦੀ ਹਲੇ ਸਲੀਪ ਨਹੀਂ ਪੂਰੀ ਹੋਈ, ਸੁੱਤੇ ਹੋ ਆ। ਹੁਣ ਆਪਾਂ ਨਿਕਲਾਂਗੇ ਇੱਥੋਂ, ਤੁਰਾਂਗੇ ਅੱਗੇ ਨੂੰ, ਟੈਕਸਸ ਨੂੰ ਜਾਣਾ ਆ। ਹੁਣ ਨਿਕਲਾਂਗੇ ਆਪਾਂ ਇੱਥੋਂ। ਵਾਟਾਂ ਆਪਣੀਆਂ ਜ਼ਿਆਦੀਆਂ ਪਈਆਂ, ਟਰੱਕ ਲੋਕਾਂ ਨੇ ਬਾਹਰ ਤੱਕ ਲਾਏ ਹੋਆ ਸਾਰੇ, ਤੇ ਜਿਨ੍ਹਾਂ ਨੂੰ ਨਹੀਂ ਜਗ੍ਹਾ ਮਿਲਦੀ ਆਪਣਾ ਬਾਹਰ ਲਾ ਲੈਂਦੇ ਆ ਟਰੱਕ। ਇਹ ਫੁੱਲ ਹੁੰਦਾ ਹੈ ਪੰਪ। ਪਹਿਲਾਂ ਜਦੋਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਥੇ ਬਹੁਤ ਰੁਕੀਦਾ ਹੁੰਦਾ ਸੀ, ਜਦੋਂ ਫੀਨਿਕਸ ਤੱਕ ਚੱਲੀਦਾ ਹੁੰਦਾ ਸੀ, ਇੱਥੇ ਸਲੀਪ ਆਉਣੀ, ਕਿਉਂਕਿ ਠੰਡਾ ਹੁੰਦਾ ਸੀ, ਟਰੱਕ ਸਟਾਰਟ ਨਹੀਂ ਰੱਖਣਾ ਪੈਂਦਾ ਆਪਣਾ। ਵਿਊ ਵੀ ਆ ਵੀ ਵਧੀਆ, ਪਹਾੜੀਆਂ ਸਾਰਾ ਕੁਝ ਆ। ਮੂਹਰੇ ਹੋਟਲ ਆ। ਕੌਫੀ ਆਪਾਂ ਲਈ ਆ ਚੱਕ, ਜਾਂਦੇ ਜਾਂਦੇ ਹੁਣ ਪੀਵਾਂਗੇ। ਹੁਣ ਥੋੜੇ ਇਹਨਾਂ ਨੇ ਸਖਤਾਈ ਕੀਤੀ ਹੋਆ ਜ਼ਿਆਦਾ। ਆਹ ਆਪਣਾ accident ਹੋਇਆ Florida ਵਾਲਾ, ਉਹਦੇ ਵਿੱਚ ਉਸ ਤੋਂ ਬਾਅਦ ਜਿਹੜੀਆਂ ਸਕੇਲਾਂ ਨਹੀਂ ਵੀ ਖੋਲ੍ਹਦੀਆਂ ਹੁੰਦੀ ਸੀ, ਉਹ ਵੀ ਖੋਲ੍ਹ ਕੇ ਬੈਠੇ ਹੁੰਦੇ ਆ। ਪਿੱਛੇ ਗੌਰਮੈਂਟ ਨੇ ਕਿਹਾ ਆ ਕਿ ਆਪਣੀ ਨਿਊ ਮੈਕਸੀਕੋ ਹੋ ਗਿਆ, ਵਾਸ਼ਿੰਗਟਨ ਹੋ ਗਿਆ, ਆਪਣੀ ਕੈਲੀਫੋਰਨੀਆ ਹੋ ਗਿਆ, ਕਿ ਤੁਹਾਨੂੰ ਅਸੀਂ ਟਰਾਂਸਪੋਰਟ ਦਾ ਫੰਡ ਰੋਕ ਦੇਣਾ ਆ, ਉਹਦੇ ਕਰਕੇ ਤੁਸੀਂ ਟੈਸਟ ਲਓ ਇੰਗਲਿਸ਼ ਦਾ। ਹੁਣ ਤਾਂ ਡੀ ਐਮ ਵੀ 'ਚ ਵੀ ਉਹਨਾਂ ਨੇ ਕਿਹਾ ਕਿ ਟੈਸਟ ਟੁਸਟ ਲੈਂਦੇ ਆ। ਬਾਕੀ ਉਹ ਵੀਰ ਤਾਂ ਸੇਫ ਆ ਆਪਣਾ, ਟਰਾਇਲ ਟਰੂਲ ਚੱਲਣੇ ਆ ਹਲੇ, ਸਜ਼ਾ ਇੰਨੀ ਛੇਤੀ ਤਾਂ ਨਹੀਂ ਹੋਣੀ ਹੈਗੀ। ਅਫਵਾਹਾਂ ਹੀ ਆ ਕਿ ਇੰਨੀ ਹੋ ਗਈ ਸਜ਼ਾ, ਉਨੀ ਹੋ ਗਈ, ਹਲੇ ਕੁਛ ਨਹੀਂ ਹੋਇਆ ਹੈਗਾ। ਤੇ ਹਾਂ, ਉਧਰ ਹੁਣ ਜਿਹੜੀ ਉਹ ਸਟੇਟ ਆ, ਉਹਦੇ ਵਿੱਚ ਆਪਣੇ ਜਿਹੜੇ ਵਰਕ ਪਰਮਿਟ ਵਾਲੇ ਬੰਦੇ ਉਹ ਨਹੀਂ ਜਾ ਸਕਦੇ ਹੈਗੇ, ਗ੍ਰੀਨ ਕਾਰਡ ਤੇ ਸਿਟੀਜ਼ਨ ਹੀ ਜਾ ਸਕਦੇ ਆ। ਬਾਕੀ ਆਪਣਾ ਸੇਫਟੀ ਨਾਲ ਚੱਲੋ, ਜਿਆਦੀ ਆਪਣਾ ਸਾਰਾ ਕੁਝ ਚੈੱਕ ਕਰਕੇ ਤੁਰੋ। ਲੈਂਗੁਏਜ ਆ ਸਿੱਖ ਲਓ, ਕੋਈ ਨਹੀਂ ਐਡੀ ਵੱਡੀ ਗੱਲ ਆਪਣੀ, ਜਿੰਨੀ ਆਉਂਦੀ ਆ ਉਨੀ ਕਰੋ। ਤੇ ਬਾਕੀ ਠੀਕ ਹੈ, ਆਪਣਾ ਹਿਸਾਬ ਨਾਲ ਚੱਲੀ ਚਲੋ, ਕੋਈ ਐਡਾ ਚੱਕਰ ਨਹੀਂ ਹੈਗਾ।
ਨਜ਼ਾਰੇ ਨਾਲ ਚੱਲੋ। ਹੁਣ ਆਪਾਂ ਰੂਟ ਇੱਥੇ ਆਪਣਾ ਅਠਵੰਜਾ ਆਉਣਾ ਆ, ਅਠਵੰਜਾ 'ਚ ਆਪਾਂ ਮਰਜ ਹੋ ਜਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਲੈਣਾ ਆ ਪੰਦਰਾਂ, ਪੰਦਰਾਂ, ਪੰਦਰਾਂ ਦੀਆਂ ਤਿੰਨ ਕੁ ਮੀਲਾਂ ਚੱਲਣੀਆਂ, ਫਿਰ ਆਪਾਂ ਚਾਲੀ freeway ਚਾਲੀ ਉਹ 'ਚ ਮਰਜ ਹੋ ਜਾਣਾ। ਫਿਰ ਉਹ ਤੋਂ ਥੋੜੀਆਂ ਮੀਲਾਂ ਚੱਲਣੀਆਂ, ਫਿਰ ਆਪਾਂ ਸਿੰਗਲ ਰੂਟ ਚੱਕ ਲੈਣਾ, ਉੱਧਰੋਂ ਚੜ੍ਹ ਜਾਣਾ ਪਚਾਨਵੇਂ ਤੇ, ਪਚਾਨਵੇਂ ਨੇ ਦਸ 'ਚ, ਦਸ ਤੋਂ ਸਿੱਧਾ ਹੀ ਆਪਾਂ ਹਿਊਸਟਨ ਰੂਟ। ਸ਼ੀਸ਼ਾ ਥੋੜ੍ਹਾ ਜਿਹਾ ਖਰਾਬ ਹੋਇਆ, ਸਾਫ਼ ਕੀਤਾ ਸੀ, ਪਰ ਗਰਮੀਆਂ 'ਚ ਭੱਬੂ ਭੱਬੂ ਬਹੁਤ ਹੁੰਦੇ ਆ, ਸਾਫ਼ ਕਰਕੇ ਨਿਕਲੋ ਨਾਲੇ ਹੀ ਪੈ ਜਾਂਦੇ ਆ। ਉੱਦਾਂ ਵੀ ਆ ਡੀਓਟੀ ਲੱਗਣੀ ਸੀ ਚੌਵੀ ਤੋਂ ਤੀਹ ਤੱਕ, ਹੁਣ ਹਟ ਗਈ ਆ, ਜ਼ਿਆਦਾ ਵੀ ਸੀ ਜ਼ਿਆਦਾ ਤਾਂ ਕਰਕੇ। ਬਾਕੀ ਲਾਇਸੈਂਸ ਤਾਂ ਉਹਨਾਂ ਨੇ ਜਿਹੜੇ ਹੋਰਾਂ ਨੂੰ ਦੇਣੇ ਨਹੀਂ ਬੰਦ ਕੀਤੇ, ਉਹਦਾ ਜਿਹੜੇ ਵਰਕ ਵੀਜ਼ੇ ਤੇ ਆ ਉਹਨਾਂ ਨੂੰ ਦੇਣੇ ਉਹਨਾਂ ਨੇ ਬੰਦ ਕਰਨੇ ਆ। ਬਾਕੀ ਵਰਕ ਪਰਮਿਟ ਵਾਲਿਆਂ ਨੂੰ ਦੇਈ ਜਾਂਦੇ ਆ, ਉਹ ਨਹੀਂ ਐਡਾ ਚੱਕਰ ਹੈਗਾ। ਅਫਵਾਹਾਂ ਆ ਆਪਣੀ ਖਬਰ ਕੋਈ ਆਪਣੀ ਆ, ਵਿਊਆਂ ਦੇ ਚੱਕਰਾਂ 'ਚ ਕੋਈ ਕਿੱਦਾਂ ਦੀ ਲਾ ਦਿੰਦਾ, ਕੋਈ ਕਿੱਦਾਂ ਦੀ ਲਾ ਦਿੰਦਾ ਆ। ਤੇ ਕਾਫੀ ਬੰਦੇ ਉਹਦੇ ਹੱਕ 'ਚ ਆਏ ਆ। ਹੁਣ ਵਕੀਲ ਵਕੂਲ ਹੋਊਗਾ, ਕੋਈ ਐਡੀ ਨਹੀਂ ਗੱਲ ਹੈਗੀ, ਸਜ਼ਾ ਉਹਦੀ ਘੱਟ ਜਾਣੀ ਆ, ਜਿੰਨੀ ਬਣਦੀ ਉਨੀ ਤਾਂ ਉਹਨੂੰ ਮਿਲਣੀ ਆ। ਚਲੋ ਕੋਈ ਐਡਾ ਆਪਣਾ ਹੋ ਜਾਂਦਾ, ਕਈ ਵੇਲੇ ਬੰਦਾ ਕਈ ਫਸ ਜਾਂਦੇ ਆ, ਕਈ ਨਿਕਲ ਜਾਂਦੇ, ਬਥੇਰਿਆਂ ਨੇ ਏਦਾਂ ਯੂ ਟਰਨ ਮਾਰੇ ਹੋਣੇ, ਕਿਹੜਾ ਉਹਨੇ ਇਕੱਲਿਆਂ ਨੇ। ਪਰ ਇਹ ਚੀਜ਼ਾਂ ਤੋਂ ਹੁਣ ਬਚੋ, ਕਿਉਂਕਿ ਉਹ ਆਪਣਾ ਕਮਿਊਨਿਟੀ ਦੇ ਖਿਲਾਫ ਹੋਏ ਹੋਆ, ਪੱਗ ਦੇ ਪਿੱਛੇ ਪਏ ਹੋਆ। ਹੁਣ ਕਾਫੀ ਕੋਈ ਕਿਸੇ ਦੀ ਵੀਡੀਓ ਚੱਕ ਕੇ ਪਾ ਦਿੰਦਾ, ਕੋਈ ਕਿਸੇ ਦੀ ਵੀਡੀਓ ਚੱਕ ਕੇ ਪਾ ਦਿੰਦਾ, ਕੋਈ ਕੁਛ ਕਰ ਦਿੰਦਾ ਆ। ਆਪਣਾ ਪ੍ਰੋਪਰ ਤਿਆਰੀ ਨਾਲ ਬੂਟ ਪਾਟ ਪਾ ਕੇ ਐਨ ਵਧੀਆ ਤਰੀਕੇ ਨਾਲ ਆਪਣੇ ਟਰੱਕ ਐਨ ਸਜਾ ਕੇ ਰੱਖੋ, ਐਨ ਵਧੀਆ। ਸ਼ੀਸ਼ਾ ਪੂਰਾ ਹੋਇਆ, ਸੂਰਜ ਐਨ ਨਿਕਲ ਗਿਆ ਆ। ਤੇ ਹੁਣ ਇੱਥੇ ਹੀ ਆਪਾਂ ਤੁਰਾਂਗੇ। ਹੁਣ ਆਪਾਂ ਕਾਫੀ ਅੱਗੇ ਆ ਗਏ ਆ, ਅਠਵੰਜਾ ਤੇ ਹੀ ਆ ਬਸ। ਇੱਥੋਂ ਆਪਾਂ ਹੁਣ ਚੜ੍ਹ ਜਾਣਾ ਪੰਦਰਾਂ ਤੇ। ਤੇ ਛੁੱਟੀ ਅੱਜ ਐਤਵਾਰ, ਐਤਵਾਰ ਕਰਕੇ ਰੋਡ ਤੇ ਟਰੱਕ ਕਾਫੀ ਹੈ ਨਹੀਂ, ਥੋੜ੍ਹੀ ਜਿਹੀ ਡੀਓ ਆਪਣੀ ਡੀਓਟੀ ਵੀ ਲੱਗੀ ਹੈ, ਜਿਹੜਾ ਜ਼ਿਆਦਾ ਉਹ ਆਪਣਾ accident ਹੋਇਆ ਤੇ ਥੋੜ੍ਹਾ ਡਰ ਆ। ਤੇ ਕਾਫੀ ਪਾਸੇ ਸੋਸ਼ਲ ਮੀਡੀਆ ਤੇ ਵੀਡੀਓ ਫੈਲ ਗਈ, ਉਹਨਾਂ ਦੀ ਕੰਪਨੀ ਨੇ ਵੀਡੀਓ ਉਹਨਾਂ ਨੇ ਕੀਤੀ ਆ ਵਾਇਰਲ, ਉਹਦੇ ਕਰਕੇ ਜ਼ਿਆਦਾ ਹੀ ਚੱਕਰ ਪੈ ਗਿਆ। ਵੀਡੀਓ ਨਾ ਹੁੰਦੀ ਤਾਂ ਇੰਨਾ ਕੁਝ ਨਹੀਂ ਹੋਣਾ ਸੀ। ਚਲੋ, ਪਰ ਹੁਣ ਆਪਣੀ ਸੇਫਟੀ ਜੋ ਵੀ ਆ, ਹੁਣ ਗੋਰੇ ਚੱਕ ਕੇ ਝਾਲਰਾਂ ਲੱਗੀਆਂ ਹੁੰਦੀਆਂ ਆਪਣੇ ਪੰਜਾਬੀਆਂ ਦੇ ਟਰੱਕਾਂ ਨੂੰ, ਜਾਂ ਕਿਸੇ ਨੇ ਚੱਪਲਾਂ ਪਾਈਆਂ ਹੁੰਦੀਆਂ ਆ, ਉਹ ਗੋਰੇ ਆਪਣੀ ਟਰੱਕ 'ਚ ਬੈਠੇ ਵੀਡੀਓ ਪਤਾ ਨਹੀਂ ਕਿੱਧਰੋਂ ਕਿੱਦਾਂ ਬਣਾ ਦਿੰਦੇ ਆ, ਗਾਣਾ ਲਾ ਦਿੰਦੇ ਆ, ਉੱਧਰੋਂ ਆਪਣੇ ਪੰਜਾਬੀ ਵੀ। ਗਲਤ ਚੀਜ਼ ਆ ਇਹ। ਆਪਣਾ ਜਿੰਨਾ ਵੀ ਧਿਆਨ ਨਾਲ ਚੱਲ ਹੁੰਦਾ, ਆਪਣਾ ਸ਼ੂ ਪਾ ਕੇ ਸਾਰਾ ਪ੍ਰੋਪਰ ਐਨ ਵਧੀਆ ਬਣ ਠਣ ਕੇ ਐਨ ਟਰੱਕ ਚਮਕਾ ਕੇ ਰੱਖੋ, ਇਹਨਾਂ ਨੂੰ ਪਤਾ ਲੱਗੇ ਹਨਾ। ਸੇਫਟੀ ਨਾਲ ਚਲੋ ਰੋਡ ਦੇ ਉੱਤੇ, ਆਪਣਾ ਪੰਜ ਮਿੰਟ ਵਾਧੂ ਲੱਗ ਜਾਊਗੇ, ਕੋਈ ਚੱਕਰ ਨਹੀਂ ਹੈਗਾ। ਲੋ ਬੁੱਕ ਦਾ ਆਪਣਾ ਸਾਰਾ ਧਿਆਨ ਰੱਖੋ, ਕਿਉਂਕਿ ਹੁਣ ਸਾਰਾ ਪ੍ਰੋਪਰ ਚੈੱਕ ਕਰਦੇ ਆ ਐਨ ਚੰਗੇ ਤਰੀਕੇ ਦੇ ਨਾਲ। ਇੰਗਲਿਸ਼ ਦਾ ਤਾਂ ਉਹਨਾਂ ਨੇ ਪਹਿਲਾਂ ਲਾਗੂ ਕਰਤਾ ਸੀ ਰੂਲ, ਪਰ ਹੁਣ ਜਦ ਦਾ ਇਹ accident ਹੋਇਆ ਉਹ ਤੋਂ ਜ਼ਿਆਦਾ ਸਖਤਾਈ ਕਰਤੀ, ਹੋਰ ਜ਼ਿਆਦਾ ਕਰਤੀ ਆ। ਪਰ ਉਹ ਆਪਣਾ ਜੋ ਟਰੱਕ ਦੇ ਮੁਤਾਬਿਕ ਸਵਾਲ ਉਹੀ ਪੁੱਛਦੇ ਆ ਕਿ ਲੋਡ ਤੁਸੀਂ ਕੀ ਲੱਦਿਆ, ਕਿੱਧਰ ਨੂੰ ਚੱਲੇ ਆ। ਇੰਨੀ ਤਾਂ ਨਾਰਮਲੀ ਬੰਦੇ ਨੂੰ ਆਉਣੀ ਚਾਹੀਦੀ ਆ ਨਾ। ਤੁਸੀਂ ਬਾਹਰਲੇ ਮੁਲਕ ਆਏ ਆ, ਚਲੋ ਆਪਣਾ ਸਿੱਖਣ ਦਾ ਆਪਣਾ YouTube ਤੋਂ ਸਿੱਖ ਲਓ, ਕੋਈ ਆਪਣਾ ਇਹਦੇ ਵਿੱਚ ਆਪਣਾ ਗੁਜ਼ਾਰੇ ਜੋਗੀ ਆਪਣੀ ਸਿੱਖੋ, ਜਿੰਨੀ ਗੱਲਬਾਤ ਹੁੰਦੀ ਆ ਬਾਹਰਲੇ ਲੋਕਾਂ ਨਾਲ ਆਪਣੀ ਗੱਲਬਾਤ ਕਰਿਆ ਕਰੋ, ਉਹਨਾਂ ਤੋਂ ਹੀ ਸੌਖਾ ਰਹੋਗੇ। ਅੱਜ ਜ਼ਿਆਦਾ ਹੁਣ ਟਿਕਟੋਕ ਤੇ ਇਹੀ ਵੀਡੀਓ ਦੇਖੀ ਦੀ ਆ, ਉਹਨੇ ਉਹਨੂੰ ਵੀਡੀਓ ਪਾਤੀ, ਉਹਨੇ ਉਹਨੇ ਵੀਡੀਓ ਪਾਤੀ। ਹਾਂ, ਚਲੋ ਜੋ ਭਾਵੇ ਕਰਤਾਰ, ਕੀ ਕਰ ਸਕਦੇ ਆ ਹੁਣ। ਉਸ ਤੋਂ ਬਾਅਦ ਤਾਂ ਇੰਨੀਆਂ ਵੀਡੀਓ ਆ ਗਈਆਂ, ਕੋਈ ਇੱਧਰੋਂ ਮਾਰ ਰਿਹਾ, ਕੋਈ ਉਹ ਮਾਰ ਰਿਹਾ। ਗੋਰੇ ਵੀ ਕਿਹੜਾ ਘੱਟ ਆ, ਚਲੋ ਉਹ ਆਪਣੇ ਵੀਡੀਓ ਦੀਆਂ ਆਪਣੇ ਬੰਦਿਆਂ ਦੀਆਂ ਨਹੀਂ ਜ਼ਿਆਦਾ ਵਾਇਰਲ ਕਰਦੇ, ਜਿੰਨੀਆਂ ਜਿਹੜੀ ਵੀਡੀਓ ਆਪਣੇ ਬੰਦਿਆਂ ਨੇ ਵਾਇਰਲ ਕੀਤੀ ਆ, ਆਪਣਿਆਂ ਨੇ ਖੇਹ ਪਾਈ ਆ, ਇੰਨੀ ਵਾਇਰਲ ਹੋਣੀ ਨਹੀਂ ਸੀ। ਚਲੋ ਹੁਣ ਉਹਨੂੰ ਮੁੰਡੇ ਨੂੰ ਸਹੂਲਤ ਉੱਥੇ ਸਾਰੀ ਮਿਲ ਜਾਣੀ ਆ ਆਪਣੀ ਅੰਦਰ। ਹੁਣ ਵਕੀਲ ਉਹਦਾ ਕਮਿਊਨਿਟੀ ਖੜੀ ਆ, ਸਾਰੇ ਨਾਲ ਆ ਹੁਣ, ਤੇ ਚਲੋ ਜੋ ਉਹਦੀ ਬਣਦੀ ਸਜ਼ਾ ਹੋਊਗੀ ਉਹਨੂੰ, ਬਾਕੀ ਅੱਗੇ ਜੋ ਭਾਵੇ ਕਰਤਾਰ। ਤੇ ਪੰਜਾਬ 'ਚ ਵੀ ਹੜ੍ਹ ਆਇਓ ਆ, ਪਾਣੀ ਹੁਣ ਜ਼ਿਆਦਾ ਹੀ ਆਇਆ ਆ, ਹਰੇਕ ਸਾਲ ਆ ਜਾਂਦਾ ਆ। ਖਬਰਾਂ ਦੇਖੀ ਦੀਆਂ, ਕਿਸੇ ਦੀਆਂ ਮੱਝਾਂ ਰੁੜੀਆਂ ਵਿਚਾਰਿਆਂ ਦੀਆਂ, ਕਿਸੇ ਦਾ ਕੁਛ ਹੋ ਗਿਆ ਆ, ਪੁਲ ਟੁੱਟ ਗਿਆ ਆ, ਘਰਾਂ 'ਚ ਪਾਣੀ ਆ ਗਿਆ ਆ। ਪੰਜਾਬ ਸਾਰਿਆਂ ਨਾਲ ਖੜਦਾ ਆ, ਕਦੀ ਕਿਤੇ ਜਾਂਦਾ, ਹੁਣ ਪੰਜਾਬ ਨਾਲ ਕੋਈ ਵੀ ਨਹੀਂ ਖੜਦਾ। ਹਿਮਾਚਲ ਕੋਈ ਵੀ ਨਹੀਂ ਆਇਆ ਹੈਗਾ। ਕੋਈ ਵੱਡੀ ਗੌਰਮੈਂਟ, ਸੈਂਟਰ ਦੀ ਗੌਰਮੈਂਟ ਕੀ ਕਰ ਰਹੀ ਆ? ਕੁਛ ਵੀ ਨਹੀਂ। ਆਪਣੇ ਲੋਕੀ ਜਿਹੜੇ ਆਮ ਲੋਕ ਆ ਉਹੀ ਕਰ ਰਹੇ ਆ ਇੱਕ ਦੂਜੇ ਦੀ ਹੈਲਪ।
ਹਰੇਕ ਸਾਲ ਆ ਜਾਂਦਾ ਆ। ਪਤਾ ਨਹੀਂ ਹੁਣ ਸਰਕਾਰਾਂ ਕਰਾਉਂਦੀਆਂ ਜਾਂ ਕੀ ਹਿਸਾਬ ਕਿਤਾਬ ਆ, ਕੀ ਚੱਕਰ ਆ। ਨੁਕਸਾਨ ਹੋ ਰਿਹਾ ਆਪਣੇ ਲੋਕਾਂ ਦਾ ਹੋ ਰਿਹਾ ਆ, ਕਿੰਨੀ ਫਸਲ ਤਬਾਹ, ਕਿੰਨੇ ਲੋਕਾਂ ਦੇ ਘਰ ਢਹਿ ਗਏ, ਕੀ ਹੋ ਗਿਆ, ਕਿੰਨਾ ਕੁਛ ਹੋ ਗਿਆ ਆ। ਹੁਣ ਵੀਡੀਓ ਦੇਖ ਕੇ ਬੰਦੇ ਦਾ ਤਾਂ ਮਨ ਉੱਦਾਂ ਹੁੰਦਾ ਆ, ਹੌਲਾ ਹੁੰਦਾ ਆ, ਕੀ ਕਰੇ ਬੰਦਾ ਹਨਾ। ਆਪਣੇ ਬੰਦੇ ਕਿੱਥੇ ਕਿੱਥੇ ਜਾ ਕੇ ਲੰਗਰ ਲਾਉਂਦੇ ਆ, ਕਿੱਥੇ ਜਾ ਕੇ ਟੂਟੀਆਂ ਲਾਉਂਦੇ ਆ, ਆਪਣੇ ਬੰਦਿਆਂ ਨਾਲ ਕੋਈ ਵੀ ਨਹੀਂ ਖੜਦਾ। ਇੰਨੀ ਹੈਲਪਫੁਲ ਕਰਦੇ ਆਪਣੇ ਬੰਦੇ। ਚਲੋ ਸਿੱਖਣਾ ਚਾਹੀਦਾ ਆਹ ਵਾਲੀ ਚੀਜ਼ ਤੋਂ, ਕੀ ਕਰ ਸਕਦੇ ਆ। ਪਚਾਨਵੇਂ ਤੇ ਆਪਾਂ ਹੁਣ ਚੜ੍ਹ ਗਏ ਆ। ਇਹ ਸਾਰਾ ਸਿੰਗਲ ਰੂਟ ਆਲੇ ਦੁਆਲੇ ਬਸ ਏਦਾਂ ਹੀ ਆ, ਉਜਾੜ ਜਿਹਾ। ਤੇ ਹੁਣ ਤਾਂ ਜਦ ਉਹ accident ਹੋਇਆ ਉਸ ਤੋਂ ਬਾਅਦ California ਅੱਜ ਸੰਡੇ ਸੀ, ਪਰ ਇੰਨੀ ਕਦੇ ਪੁਲਿਸ ਦੇਖੀ ਨਹੀਂ ਹੈਗੀ। ਹੁਣ ਤਾਂ ਪਹਿਲਾਂ ਤਾਂ ਚਲੋ ਜਦੋਂ ਕਦੇ ਰੋਕਦੇ ਸੀ ਆਪਣਾ ਟਿਕਟ ਦੇ ਕੇ ਆਪਣੇ ਨਿਕਲ ਜਾਂਦੇ ਸੀ, ਹੁਣ ਤਾਂ ਰੋਡ ਤੇ inspection ਕਰਦੇ, ਸਾਰਾ ਕੁਝ ਦੇਖਦੇ ਆ। ਲੈਵਲ ਆਪਣੀ ਤਿੰਨ ਦੀ ਜਾਂ ਦੋ ਦੀ inspection ਕਰਦੇ ਕਰਦੇ ਹੀ ਆ, ਟਰੱਕ ਟੱਪਾ ਸਾਰਾ ਚੈੱਕ ਕਰਦੇ ਆ ਹੁਣ, ਕਿਉਂਕਿ ਪਿੱਛੋਂ ਜਿਹੜਾ ਟਰਾਂਸਪੋਰਟ ਦਾ ਸਾਰਾ ਚੀਫ ਆ ਉਹਨੇ ਕਿਹਾ ਆ ਕਿ ਜਿਹੜੀ California ਹੋ ਗਈ, ਵਾਸ਼ਿੰਗਟਨ ਹੋ ਗਈ, ਨਿਊ ਮੈਕਸੀਕੋ, ਇਹ ਥੋੜ੍ਹਾ ਘੱਟ ਕਰਦੇ ਆ, ਪਰ ਉਸ ਤੋਂ ਬਾਅਦ ਉਹ ਕਹਿੰਦੇ ਤੁਹਾਡਾ ਅਸੀਂ ਪਿੱਛੋਂ ਰੋਕ ਦੇਵਾਂਗੇ ਫੰਡ, ਪਰ ਉਸ ਤੋਂ ਬਾਅਦ ਥੋੜ੍ਹੇ ਤੇਜ਼ ਹੋਏ ਹੋ ਆ ਕਿ ਹੁਣ ਇੰਸਪੈਕਸ਼ਨਾਂ ਕਰ ਰਹੇ ਆ ਕਿ ਹਾਂ ਅਸੀਂ ਕਰਦੇ ਆ। ਤੇ ਚਲੋ ਸੇਫਟੀ ਵੀ ਆ, ਚਲੋ ਆਪਣਾ ਜਿੰਨਾ ਧਿਆਨ ਰੱਖ ਹੁੰਦਾ ਆਪਣੇ ਵਹੀਕਲ ਦਾ, ਇਹਨੂੰ ਠੀਕ ਰੱਖਣਾ ਚਾਹੀਦਾ ਆ। ਤੇ ਹੁਣ ਮੈਂ ਤੀਜਾ ਚੌਥਾ ਦੇਖ ਲਿਆ ਆ, ਰੋਡ ਤੇ inspection ਕਰਨ ਲੱਗੇ ਸੀ ਐਨ ਪ੍ਰੋਪਰ ਪੂਰੀ, ਲਾਈਟਾਂ, ਟਾਇਰ ਸਾਰਾ ਕੁਝ ਦੇਖਦੇ ਉਹਦੇ ਵਿੱਚ ਚੈੱਕ ਕਰਦੇ ਆ। ਜਿੰਨੀ ਆਪਣੀ ਭਲਾਈ ਆ ਸੇਫਟੀ ਰੱਖੋ, ਸਾਰਾ ਧਿਆਨ ਨਾਲ ਚੱਲੋ, ਆਲਾ ਦੁਆਲਾ ਦੇਖ ਕੇ ਸਪੀਡ ਘੱਟ ਕਰੋ, ਫੋਨ ਘੱਟ ਯੂਜ਼ ਕਰੋ। ਚਲੋ ਕਰਨਾ ਪੈ ਜਾਂਦਾ ਕਈ ਵੇਲੇ, ਪਰ ਜ਼ਿਆਦਾ ਫੋਨ ਆਪਣਾ ਕਾਲ ਕੂਲ ਕਰ ਲਓ, ਪਰ ਆਪਣਾ ਥੋੜ੍ਹਾ ਜਿਹਾ ਕਈ ਆਪਣੇ ਬੰਦੇ ਜ਼ਿਆਦਾ ਯੂਜ਼ ਕਰਦੇ ਆ ਫੋਨ, ਫਿਲਮਾਂ ਫੁਲਮਾਂ ਦੇਖਦੇ ਆ ਜਾਂ ਕੁਛ ਦੇਖਦੇ ਆ। ਆਪਣਾ ਜਿੰਨਾ ਘੱਟ ਵਰਤੋਂ ਹੁੰਦੀ ਆ ਉਨਾ ਠੀਕ ਰਹਿੰਦਾ। ਚਲੋ ਬਾਕੀ ਸਾਰੇ ਸਿਆਣੇ ਹੀ ਆ। ਤੇ ਹੁਣ ਆਹ ਸਾਰਾ ਇੱਦਾਂ ਹੀ ਆ ਪਹਾੜ। ਚੱਲਦੇ ਆ ਹੁਣ ਇਸ ਰੋਡ ਤੇ ਅੱਗੇ ਐਰੀਜ਼ੋਨਾ ਆ ਜਾਣੀ ਆ ਸਟੇਟ, ਤੇ ਐਰੀਜ਼ੋਨਾ 'ਚ ਐਂਟਰ ਹੋ ਜਾਣਾ, ਉਹ ਵੀ ਸਿੰਗਲ ਹੀ ਆ ਰੂਟ, ਪਾਰਕਰ ਸ਼ਹਿਰ ਆਉਣਾ ਐਰੀਜ਼ੋਨਾ ਦਾ ਐਂਟਰ ਹੁੰਦੇ ਆ। ਗਰਮੀ ਹੋ ਗਈ ਆ ਪੂਰੀ ਇੱਥੇ, ਇੱਕ ਸੌ ਚਾਰ ਦਾ ਟੈਂਪਰੇਚਰ ਆ, ਸਤੰਬਰ ਮਹੀਨਾ ਚੜ੍ਹ ਗਿਆ। ਹੁਣ ਅੱਗੇ ਅਕਤੂਬਰ 'ਚ ਜ਼ਿਆਦਾ ਦਿਨ ਛੋਟੇ ਹੋ ਜਾਣੇ ਆ, ਫਿਰ ਤਾਂ ਠੰਡ ਹੋ ਹੀ ਜਾਣੀ ਆ। ਲੋ ਵੀ ਇੱਥੇ।
ਆਪਾਂ ਐਂਟਰ ਹੋਣ ਲੱਗੇ ਆ ਐਰੀਜ਼ੋਨਾ 'ਚ। ਆਹ ਕੈਲੀਫੋਰਨੀਆ ਦਾ ਭਾਲੂ ਖੜਾ ਟੇਢਾ ਹੋ ਕੇ। ਇੱਥੋਂ ਹੁਣ ਆਪਾਂ ਐਂਟਰ ਹੋ ਜਾਂਗੇ ਐਰੀਜ਼ੋਨਾ। ਆ ਗਈ ਆ ਕੈਲੀਫੋਰਨੀਆ ਤੋਂ ਬਾਅਦ ਜਿਹੜੀ ਈਸਟ ਵੱਲ ਨੂੰ ਦੂਜੀ ਸਟੇਟ ਆਪਣੀ ਪਹਿਲੀ ਐਰੀਜ਼ੋਨਾ। ਉੱਤੇ ਰੇਲ ਗੱਡੀ ਖੜੀ ਆ, ਨਾਲ ਹੀ ਆਪਣਾ ਆ ਜਾਣਾ ਵੇ ਸਟੇਸ਼ਨ। ਸ਼ਹਿਰ ਹੈਗਾ ਪਾਰਕਰ ਸਿਟੀ। ਥੱਲੇ ਜੀ ਆਹ ਆਪਣਾ ਨਦੀ ਨਿਕਲਦੀ ਆ, ਗੋਰੇ ਲੱਗੇ ਹੋ ਆ ਉੱਧਰ ਆਪਣਾ ਇੰਜੋਏ ਕਰਨ, ਕਿਸ਼ਤੀਆਂ ਲੈ ਕੇ ਖੜੇ ਆ, ਟੈਂਟ ਟੁੰਟ ਲਾਇਆ ਵਾ। ਸਕੇਲ ਦੇਖਦੇ ਆ। Welcome to ਹੋ ਗਿਆ ਐਰੀਜ਼ੋਨਾ। ਸਕੇਲ ਬੰਦ ਆ ਜਾਂ ਖੁੱਲੀ ਆ? ਆਹ ਕੈਮਰੇ ਲੱਗੇ ਹੋ ਆ, ਜਿਹੜਾ ਵੀ ਟਰੱਕ ਨਿਕਲਦਾ ਆ ਸਾਰਾ ਸਕੈਨ ਹੁੰਦਾ ਆ, ਕਿੰਨੇ ਵਜੇ ਨਿਕਲਿਆ, ਕੀ ਹਿਸਾਬ ਕਿਤਾਬ ਆ। ਹੁਣੇ ਕੀ ਲਾਏ ਇਹਨਾਂ ਨੇ, ਸਾਲ ਕੁ ਹੋਇਆ ਕੈਮਰੇ ਲਾਏ। ਇੱਧਰ ਆਪਣੇ ਸੱਜੇ ਪਾਸੇ ਸਕੇਲ ਆ, ਆ ਗਿਆ ਸਕੇਲ ਕਲੋਜ਼ ਹੀ ਆ। ਆ ਆਪਣੀ ਸਕੇਲ ਆ। ਹਰੇਕ ਸਟੇਟ ਜਦੋਂ ਐਂਟਰ ਹੁੰਦੇ ਆ ਵੇ ਸਟੇਸ਼ਨ ਆਉਂਦਾ ਹੀ ਆਉਂਦਾ ਆ ਟਰੱਕ ਚੈੱਕ ਕਰਨ ਵਾਲਾ। ਮੰਡੇ ਤੋਂ ਫਰਾਈਡੇ ਖੁੱਲਦੀ ਆ, ਮੈਨੂੰ ਲੱਗਦਾ ਸੈਚਰਡੇ ਸੰਡੇ ਬੰਦ ਹੁੰਦੀ ਆ। ਆਹ ਪਾਰਕਰ ਸ਼ਹਿਰ ਆਲੇ ਦੁਆਲੇ ਆ। ਤੇ ਇੱਥੇ ਹੁਣ ਆਪਾਂ ਚੱਲਾਂਗੇ ਚਾਲੀ ਪੰਜਾਹ ਮੀਲਾਂ ਤੇ ਆਪਾਂ ਪਹੁੰਚ ਗਏ ਆ ਤੇ ਇੱਥੋਂ ਤੇਲ ਪਵਾਵਾਂਗੇ। ਐਰੀਜ਼ੋਨਾ 'ਚ ਪੈਂਦਾ ਪੰਪ ਆਪਣਾ ਟੂਨਾ ਪਾਕ ਤੇ ਤੇਲ ਪਾ ਕੇ ਨਾਲੇ ਇੱਥੇ ਬ੍ਰੇਕ ਪਾਵਾਂਗੇ, ਨਾਲੇ ਖਾਵਾਂਗੇ ਰੋਟੀ ਪਾਣੀ। ਟਰੱਕ ਖੜੇ, ਉੱਦਾਂ ਪੰਪ ਬਹੁਤ ਬਿਜੀ ਹੁੰਦਾ ਇਹ। ਤੇ ਇੱਥੋਂ ਪਾਵਾਂਗੇ ਤੇਲ। ਤੇਲ ਲਿਆ ਆਪਾਂ ਪਵਾ, ਰੋਟੀ ਪਾਣੀ ਆਪਾਂ ਖਾ ਲਿਆ, ਛਾਲੇ ਛੁੱਲੇ ਵੀ ਕਰਵਾਏ। ਤੇ ਗਰਮੀ ਬਹੁਤ ਜ਼ਿਆਦਾ ਅੱਜ, ਇੱਕ ਸੌ ਦਸ ਦਾ ਟੈਂਪਰੇਚਰ ਆ। ਅੰਦਰ ਏਸੀ ਚੱਲਦਾ, ਬੰਦਾ ਬਾਹਰ ਨਿਕਲਦਾ ਗਰਮ ਸਰਦ ਹੀ ਹੁੰਦਾ ਆ। ਬਹੁਤ ਜ਼ਿਆਦਾ ਗਰਮੀ ਆ। ਅੰਦਰ ਤਾਂ ਚਲੋ ਏਸੀ ਚੱਲਦਾ, ਪਰ ਜਦੋਂ ਬਾਹਰ ਨਿਕਲਦੇ ਆ ਫਿਰ ਬੋਡੀ ਦਾ ਟੈਂਪਰੇਚਰ ਚੇਂਜ ਹੋ ਜਾਂਦਾ, ਗਰਮ ਸਰਦ ਹੋਣ ਨੂੰ ਫਿਰਦਾ ਬੰਦਾ। ਗਰਮੀ ਬਹੁਤ ਆ ਹੁਣ, ਹਜੇ ਸਾਢੇ ਤਿੰਨ ਹੀ ਹੋਏ ਆ। ਸ਼ਾਮਾਂ ਨੂੰ ਜਾ ਕੇ ਹੋਊਗਾ ਵੈਦਰ ਸਹੀ ਮੌਸਮ। ਅੱਗੇ ਆਪਾਂ ਟੈਨ ਤੇ ਜਾਈ ਜਾਣਾ ਹੈ। ਪੰਜ ਸੌ ਮੀਲ ਪਈ ਆ ਆਪਣੀ ਹਲੇ ਜਿੱਥੇ ਅਸੀਂ ਪਹੁੰਚਣਾ ਆ। ਤੁਰੇ ਹਾਂ ਆਪਾਂ ਟੈਨ ਤੇ ਜਾ ਰਹੇ ਆ। ਐਰੀਜ਼ੋਨਾ ਦੇ ਵਿੱਚ ਇੱਕਦਮ ਹੀ ਤੂਫਾਨ ਆ ਗਿਆ ਆ ਤੇ ਬਹੁਤ ਤੇਜ਼ ਹਵਾ ਚੱਲਦੀ ਪਈ ਆ। ਲੋਡ ਆਪਣੇ ਕੋਲ ਹਲਕਾ ਤੇ ਆਪਣੀ ਵੀ ਸਪੀਡ ਉੱਦਾਂ ਪਝੱਤਰ ਦੀ ਆ, ਪਰ ਆਪਾਂ ਸੱਠ ਤੇ ਜਾ ਰਹੇ ਆ, ਤੇਜ਼ ਕਰਦੇ ਆ ਤੇ ਟਰੱਕ ਹਿੱਲਦਾ ਪਿਆ ਪੂਰਾ।
ਤੇ ਵਿੱਚ ਵਿੱਚ ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਆ, ਡਸਟ ਉੱਡ ਰਹੀ ਆ। ਮੌਸਮ ਵੀ ਚੇਂਜ ਹੋ, ਵੈਦਰ ਵੀ ਚੇਂਜ ਹੋ ਗਿਆ, ਸਿੱਧਾ ਸੌ ਤੋਂ ਪਝੱਤਰ ਦਾ ਆ ਗਿਆ ਆ। ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਪਈ ਆ। ਤੇ ਇੱਧਰ ਆਪਣੀਆਂ ਉਹਨਾਂ ਨੇ ਵਾਰਨਿੰਗ ਸਾਈਨ ਵੀ ਦੇ ਦਿੱਤੇ ਆ, ਰੋਡ ਤੇ ਜਿਹੜੇ ਸਾਈਨ ਆਉਂਦੇ ਆ ਵਾਰਨਿੰਗ ਸਾਈਨ ਦੇ ਦਿੱਤੇ ਆ। ਤੇ ਕੋਸ਼ਿਸ਼ ਆ ਕਿ ਹੌਲੀ ਚੱਲੀਏ, ਸਮਝਦਾਰੀ ਦੇ ਨਾਲ ਚੱਲੀਏ। ਸਪੀਡ ਜ਼ਿਆਦਾ ਕਰਾਂਗੇ ਕਿਉਂਕਿ ਲੋਡ ਹਲਕਾ ਤੇ ਝੋਲ ਮਾਰਦਾ ਆ, ਹਵਾ ਜ਼ਿਆਦਾ ਤੇਜ਼ ਵਗਦੀ ਆ, ਟਰੱਕ ਡੋਲਦਾ ਪਿਆ ਆ। ਤੇ ਹੁਣ ਆਪਣੀਆਂ ਉੱਦਾਂ ਮੀਲਾਂ ਹਲੇ ਰਹਿੰਦੀਆਂ ਢਾਈ ਸੌ, ਤੇ ਹੌਲੀ ਹੌਲੀ ਬਾਬੇ ਦੀ ਮਿਹਰ ਸਦਕਾ ਉਹਦਾ ਨਾਂ ਜਪ ਕੇ ਚਲੋ ਹਵਾ ਨਿਕਲ ਜਾਵਾਂਗੇ। ਜਿੱਥੇ ਲੱਗਾ ਵੀ ਜ਼ਿਆਦਾ ਵਗਦੀ ਹੈ ਫਿਰ ਉੱਥੇ ਰੁਕ ਵੀ ਲਵਾਂਗੇ। ਤੇ ਬਾਕੀ ਦੇਖਦੇ ਹਾਂ ਕੀ ਬਣਦਾ ਆ ਅੱਗੇ, ਕਿੰਨੀ ਤੇਜ਼ ਆ ਨਿਊ ਮੈਕਸੀਕੋ ਦੇ ਵਿੱਚ। ਅਗਲਾ ਜਿਹੜੀ ਸਟੇਟ ਆਉਣੀ ਆ ਉਹ ਨਿਊ ਮੈਕਸੀਕੋ ਆਉਣੀ ਆ, ਹੋਰ ਆਪਣੀਆਂ ਤੀਹ ਕੁ ਮੀਲਾਂ ਨੂੰ ਤੇ ਆਪਾਂ ਐਂਟਰ ਹੋ ਜਾਣਾ ਆ। ਤੇ ਦੇਖੋ ਕੀ ਬਣਦਾ। ਅਸੀਂ ਕਾਫੀ ਅੱਗੇ, ਹਵਾ ਥੋੜੀ ਘੱਟ ਗਈ ਆ, ਜਿਹੜੀ ਮਿੱਟੀ ਉੱਡਦੀ ਸੀ ਉਹ ਮੀਂਹ ਪੈਣ ਲੱਗ ਗਿਆ। ਮੀਂਹ ਪੈਣ ਦੇ ਕਾਰਨ ਮਿੱਟੀ ਆਪਣੀ ਥੱਲੇ ਬਹਿ ਗਈ ਆ, ਡਸਟ ਬਹੁਤ ਉੱਡ ਰਹੀ ਸੀ। ਤੇ ਚਲੋ ਪਰਮਾਤਮਾ ਨੇ ਮੀਂਹ ਪਵਾਤਾ ਆ। ਮੀਂਹ ਇੰਨਾ ਤੇਜ਼ ਵੀ ਨਹੀਂ ਪੈ ਰਿਹਾ, ਟਰੱਕ ਤੇਜ਼ ਆ ਉਹਦੇ ਕਰਕੇ ਚਲੋ ਕਿਣਮਿਣ ਜਿਹੀ ਹੋਈ ਜਾਂਦੀ ਹੈ, ਪਰ ਥੋੜੀ ਹਵਾ ਦਾ ਹੈਗੀ ਆ। ਪਰ ਮਿੱਟੀ ਹੁਣ ਥੱਲੇ ਬਹਿ ਗਈ ਆ ਕਿਉਂਕਿ ਮੀਂਹ ਪੈ ਰਿਹਾ, ਉਹਨਾਂ ਮਿੱਟੀ ਹੁਣ ਨਹੀਂ ਉੱਡ ਰਹੀ। ਚਲੋ ਆਹ ਵਧੀਆ ਹੋ ਗਿਆ, ਹਨੇਰਾ ਹੋ ਗਿਆ ਪੂਰਾ, ਐਨ ਵਾਈਪਰ ਛੱਡਤੇ ਆ। ਤੇ ਹੁਣ ਹਵਾ ਥੋੜੀ ਘੱਟ ਗਈ ਆ, ਟਰੱਕ ਜਾ ਰਹੇ ਆ ਪਹਿਲਾਂ ਵਾਲੀ ਸਪੀਡ ਤੇ। ਅੱਗੇ ਨਿਊ ਮੈਕਸੀਕੋ ਆਉਣ ਲੱਗਾ। ਪੰਪ ਤੇ ਗਏ ਆਪਾਂ ਪਹੁੰਚ ਜਿੱਥੇ ਰੁਕਣਾ ਸੀ, ਤੇ ਰਾਤ ਦੇ ਬਾਰਾਂ ਵੱਜ ਗਿਆ ਤੇ ਪੰਪ ਬਹੁਤ ਜ਼ਿਆਦਾ ਬਿਜੀ ਆ ਤੇ ਸਾਰਾ ਭਰਿਆ, ਇੰਨਾ ਭਰਿਆ ਨਹੀਂ ਹੁੰਦਾ ਕਦੀ, ਸਾਰਾ ਭਰਿਆ, ਲੋਕਾਂ ਨੇ ਥੈਂ ਟਿਕਾਣਾ। ਮੈਂ ਤਾਂ ਪੰਪ ਤੇ ਲਾ ਕੇ ਸ਼ੀਸ਼ੇ ਸਾਫ਼ ਕੀਤੇ, ਉਹ ਮੀਂਹ ਪੈ ਰਿਹਾ ਸੀ ਕਿਣੀਆਂ ਉਹਨਾਂ, ਸ਼ੀਸ਼ੇ ਬਹੁਤ ਗੰਦੇ ਹੋਏ ਸੀ। ਤੇ ਹਵਾ ਬਹੁਤ ਚੱਲ ਰਹੀ ਸੀ, ਬਲੌਗ ਵਿੱਚ ਬਣਾਇਆ ਵੀ ਨਹੀਂ ਹੈਗਾ ਕਿਉਂਕਿ ਫੋਨ ਤੇ ਲੱਗੇ ਤੁਹਾਡਾ ਧਿਆਨ ਉੱਧਰ ਹੁੰਦਾ ਆ ਤੇ ਕੋਈ ਫਾਇਦਾ ਨਹੀਂ ਹੈਗਾ ਕੋਈ ਨੁਕਸਾਨ ਹੋਵੇ। ਸਖਤਾਈ ਤਾਂ ਬਹੁਤ ਅੱਗੇ ਹੋਈ ਓ ਆ। ਤੇ ਹਵਾ ਬਹੁਤ ਚੱਲ ਰਹੀ ਸੀ, ਸਪੀਡ ਘੱਟ ਸੀ ਤੇ ਮੈਂ ਕਿਹਾ ਚਲੋ ਰੁਕ ਕੇ ਕਰਾਂਗੇ। ਹੁਣ ਇੱਥੇ ਆਪਾਂ ਲਾਉਂਦੇ ਆ ਕਿਤੇ ਆਸਾ ਪਾਸਾ ਦੇਖਦੇ ਆ ਕਿੱਥੇ ਕੀ ਬਣਦੀ ਹੈ ਗੱਲਬਾਤ। ਸ਼ੀਸ਼ੇ ਸਾਫ਼ ਕਰ ਲਏ ਆਪਣੇ ਤੇ ਸਾਰੇ ਰਾਤ ਦੇ ਬਾਰਾਂ ਵੱਜ ਗਏ ਆ, ਕੋਈ ਪਾਰਕਿੰਗ ਨਹੀਂ ਹੈਗੀ ਤੇ ਲੋਕੀ ਸਖਤਾਈ ਹੋਈ ਉਹ ਆ, ਸਾਰੇ ਲੀਗਲ ਚੱਲਦੇ ਆ ਬੁੱਕਾਂ ਤੇ, ਜ਼ਿਆਦਾ ਨਹੀਂ ਆਪਣੀ ਹਿਸਾਬ ਨਾਲ ਚੱਲਦੇ ਆ, ਲੀਗਲ ਚੱਲਦੇ ਆ, ਵਧੀਆ ਗੱਲ ਆ, ਆਪਣੀ ਸੇਫਟੀ ਫਸਟ ਆ। ਤੇ punjab 'ਚ ਵੀ ਲਗਾਤਾਰ ਮੀਂਹ ਪੈ ਰਿਹਾ ਆ, ਕਹਿਰ ਹੋ ਰਿਹਾ ਤੇ ਪਰਮਾਤਮਾ ਅੱਗੇ ਅਰਦਾਸ ਆ ਕਿ ਸਾਰਾ ਵਧੀਆ ਠੀਕ ਹੋ ਜਾਵੇ, ਪਾਣੀ ਨਿਕਲ ਜਾਵੇ ਆਸੇ ਪਾਸੇ, ਨੁਕਸਾਨ ਨਾ ਹੋਵੇ ਕਿਸੇ ਦਾ। ਤੇ ਹੁਣ ਖਾਣਾ ਪੀਣਾ ਤਾਂ ਕੁਛ ਹੈ ਨਹੀਂ, ਤੇ ਥੈਂ ਟਿਕਾਣਾ ਲੱਭਦੇ ਆ ਤੇ ਪਾਰਕਿੰਗ ਲਾਉਂਦੇ ਆ। ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਆਂ ਤੇ ਮਿਲਦੇ ਆਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਮਿਲਦੇ ਆਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।